ਜਿਹੜੀ ਮੈਂ ਤੁਹਾਨੂੰ ਅੱਜ ਦੀ ਘਟਨਾ ਸੁਣਾਉਣ ਜਾ ਰਿਹਾ ਹਾਂ, ਇਹ ਘਟਨਾ ਸੁਣ ਕੇ ਤੁਹਾਡੇ ਲੂੰ ਕੰਡੇ ਖੜੇ ਹੋ ਜਾਣਗੇ। ਤੁਸੀਂ ਸੋਚੋਗੇ ਵੀ ਇਹੋ ਜਿਹਾ ਵੀ ਹੈਗਾ, ਇਹੋ ਜਿਹਾ ਕੁਝ ਵੀ ਹੁੰਦਾ ਹੈਗਾ ਦੁਨੀਆ ਤੇ। ਬੜੀਆਂ ਗੱਲਾਂ ਨਹੀਂ ਕਰਦੇ ਆਪਾਂ, ਅੱਜ ਦੀ ਕਹਾਣੀ ਕਰਦੇ ਹਾਂ ਸ਼ੁਰੂ। ਜਿਹੜੀ ਆਪਣੀ ਅੱਜ ਦੀ ਕਹਾਣੀ ਹੈਗੀ, ਇਹ ਹੈਗੀ ਹੈਗੀ ਇੰਗਲੈਂਡ ਦੀ। ਪਰ ਜਿਹੜਾ ਮੁੰਡਾ ਰਹਿੰਦਾ ਸੀ ਪਹਿਲਾਂ, ਉਹ ਰਹਿੰਦਾ ਸੀਗਾ ਪੰਜਾਬ 'ਚ, ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ 'ਚ। ਤੇ ਉਹਦਾ ਆਪਾਂ ਕਾਲਪਨਿਕ ਨਾਂ ਰੱਖ ਲੈਂਦੇ ਹਾਂ, ਕੋਈ ਸੁਰਿੰਦਰ ਨਾਮ ਰੱਖ ਲੈਂਦੇ ਉਹਦਾ ਕਾਲਪਨਿਕ। ਤੇ ਦੋ ਹਜ਼ਾਰ ਮਤਲਬ ਦਸ 'ਚ ਇਹ ਕਹਾਣੀ ਮੈਂ ਸੁਣਾਉਣ ਸ਼ੁਰੂ ਹੋਈ ਸੀਗੀ। ਉਹ ਜਿਵੇਂ ਪਹਿਲਾਂ ਟ੍ਰੈਂਡ ਚੱਲ ਗਿਆ ਸੀਗਾ ਵੀ ਬਾਹਰ ਜਾਣ ਦਾ, ਤੇ ਪਰ ਉਹ ਪੜ੍ਹਾਈ ਲਿਖਾਈ 'ਚ ਬਾਹਲਾ ਹੁਸ਼ਿਆਰ ਹੈ ਨਹੀਂ ਸੀਗਾ। ਤੇ ਹੁਣ ਤੁਹਾਨੂੰ ਪਤਾ ਹੀ ਹੈਗਾ, ਬਾਹਰ ਜਾਣ ਦਾ ਇੱਕੋ ਇੱਕ ਤਰੀਕਾ ਸੀਗਾ ਪਹਿਲਾਂ ਪੰਜਾਬ ਦੇ ਮੁੰਡਿਆਂ ਕੋਲ ਵੀ ਇਸ ਕਿਸੇ ਪੜ੍ਹੀ ਲਿਖੀ ਨਾਲ ਵਿਆਹ ਕਰਾਓ, ਉਹਨੂੰ ਆਈਲੈਟਸ ਕਰਾਓ, ਆਈਲੈਟਸ ਕਰਾ ਕੇ ਜ਼ਮੀਨ ਜਾਇਦਾਦ ਸਾਰੀ ਵੇਚ ਬੂਚ ਕੇ ਉਹਨੂੰ ਬਾਹਰ ਭੇਜ ਦਿਓ। ਸੇਮ ਸੁਰਿੰਦਰ ਨੇ ਵੀ ਇੱਦਾਂ ਹੀ ਕੀਤਾ। ਦੋ ਹਜ਼ਾਰ ਦਸ 'ਚ ਉਹਦਾ ਵਿਆਹ ਹੋ ਗਿਆ ਇੱਕ ਕੁੜੀ ਨਾਲ ਤੇ ਉਹ ਕੁੜੀ ਚਲੀ ਗਈ ਇੰਗਲੈਂਡ। ਇੰਗਲੈਂਡ ਜਾ ਕੇ ਥੋੜ੍ਹੇ ਸਮੇਂ ਬਾਅਦ ਉਹਨੇ ਸੁਰਿੰਦਰ ਨੂੰ ਉੱਥੇ ਬੁਲਾ ਲਿਆ। ਤੇ ਹੁਣ ਸੁਰਿੰਦਰ ਆਪਦਾ ਕੰਮ ਕਰਨ ਲੱਗ ਗਿਆ ਸੀ ਇੰਗਲੈਂਡ ਜਾ ਕੇ, ਸ਼ਿਫਟਾਂ ਸ਼ੁਫਟਾਂ ਲਾਉਣ ਲੱਗ ਗਿਆ ਸੀ। ਉਹਨੂੰ ਪ- ਕੰਮ ਮਤਲਬ ਵੀ ਪਹਿਲਾਂ ਹੀ ਮਿਲ ਗਿਆ ਸੀਗਾ, ਕਿਉਂਕਿ ਉਸ ਟਾਈਮ ਕੰਮ ਦੀ ਕੋਈ ਕਮੀ ਨਹੀਂ ਹੁੰਦੀ ਸੀ ਬਾਹਰ। ਕੰਮ ਮਿਲ ਗਿਆ ਸੀ, ਸ਼ਿਫਟਾਂ ਲਾਉਂਦਾ ਸੀਗਾ। ਤੇ ਜਿਹੜੀ ਇੱਥੇ ਉਹਦੀ ਘਰ ਵਾਲੀ ਸੀਗੀ, ਉਹ ਕਾਲਜ ਜਾਂਦੀ ਸੀਗੀ ਪੜ੍ਹਾਈ ਲਈ, ਤੇ ਉੱਥੋਂ ਦੇ ਜਿਹੜੇ ਮਤਲਬ ਚਕਾਚੌਂਧ ਦੇਖ ਕੇ ਉਹਦੇ 'ਚ ਹਵਸ ਜਾਗਣੀ ਸ਼ੁਰੂ ਹੋ ਗਈ। ਉਹ ਦੇਖਦੀ ਮੁੰਡੇ ਕੁੜੀਆਂ ਕਿਵੇਂ ਖੁੱਲ੍ਹਮ ਖੁੱਲ੍ਹੇ ਬੈਠੀਆਂ, ਕੋਈ ਸੰਗ ਸ਼ਰਮ ਨਹੀਂ ਇਹਨਾਂ ਨੂੰ, ਤੇ ਸੇਮ ਉੱਦਾਂ ਹੀ ਮਤਲਬ ਉਹਨਾਂ ਦਾ ਕਲਚਰ ਉਹਨੇ ਆਪਦੇ ਆਪ 'ਚ ਅਪਣਾਉਣਾ ਸ਼ੁਰੂ ਕਰਤਾ। ਮੁੰਡਿਆਂ ਨਾਲ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ ਤੇ ਮੁੰਡਿਆਂ ਨੂੰ ਮਤਲਬ ਵੀ ਨੰਬਰ ਸ਼ੇਅਰ ਕਰਨੇ ਸ਼ੁਰੂ ਕਰਤੇ। ਇਹ ਗੱਲ ਇੱਥੋਂ ਤੱਕ ਵੱਧ ਗਈ, ਉਹਨਾਂ ਨਾਲ ਸਰੀਰਕ ਸੰਬੰਧ ਬਣਾਉਣੇ, ਕਲੱਬਾਂ 'ਚ ਜਾਣਾ, ਮਤਲਬ ਵੀ ਨਸ਼ਾ ਪੱਤਾ ਕਰਨਾ, ਸਾਰਾ ਕੁਛ ਉਸ ਵਿਆਹੀ ਔਰਤ ਦਾ ਖੁੱਲ੍ਹਮ ਖੁੱਲ੍ਹਾ ਹੋ ਗਿਆ ਸੀਗਾ। ਇੱਥੋਂ ਤੱਕ ਗੱਲ ਵੱਧ ਚੁੱਕੀ ਸੀਗੀ। ਉਹ ਮਤਲਬ ਪਹਿਲਾਂ ਤਾਂ ਮਿਲਦੀ ਸੀਗੀ ਉਹ ਮੁੰਡਿਆਂ ਨੂੰ ਬਾਹਰ ਕਿਤੇ, ਮਤਲਬ ਕਲੱਬ 'ਚ, ਕਿਤੇ ਹੋਟਲ 'ਚ ਤੇ ਜਾਂ ਕਾਲਜ 'ਚ ਹੀ ਉੱਥੇ ਮਤਲਬ ਬੈਠ ਕੇ, ਤੇ ਜਾਂ ਫਿਰ ਹੁਣ ਉਹਦਾ ਕੰਮ ਇੰਨਾ ਵੱਧ ਗਿਆ ਸੀ, ਉਹਨੇ ਮੁੰਡੇ ਘਰੇ ਬੁਲਾਉਣੇ ਸ਼ੁਰੂ ਕਰਤੇ। ਉਹ ਜਿਹੜਾ ਵਿਚਾਰਾ ਸੁਰਿੰਦਰ ਸੀਗਾ, ਬਹੁਤ ਭਗਤ ਬੰਦਾ ਸੀਗਾ। ਉਹ ਸ਼ਿਫਟਾਂ ਲਾਉਂਦਾ ਸੀਗਾ ਆਪਦਾ ਤੇ ਕੰਮ ਕਰਦਾ ਸੀ, ਕਮਾਈ ਕਰਦਾ ਸੀਗਾ। ਪਰ ਉਹਨੂੰ ਇਹ ਨਹੀਂ ਪਤਾ ਸੀਗਾ ਉਹਦੀ ਪਿੱਠ ਪਿੱਛੇ ਉਹਦੀ ਘਰ ਵਾਲੀ ਕੀ ਕੁਛ ਕਰ ਰਹੀ ਹੈਗੀ। ਤੇ ਫਿਰ ਬੜਾ ਟਾਈਮ ਸੱਚ ਲੁਕਿਆ ਰਹਿੰਦਾ ਨੀ, ਜਦੋਂ ਘਰੇ ਬੁਲਾਉਣ ਲੱਗ ਗਈ ਉਹਨਾਂ ਨੂੰ, ਤੇ ਘਰੇ ਬੁਲਾ ਕੇ ਇੱਕ ਉਹਦੀ ਹੋਰ ਮਾੜੀ ਆਦਤ ਸੀਗੀ ਉਹ ਉਸ ਘਰ ਵਾਲੀ ਦੀ। ਉਹ ਮਾੜੀ ਆਦਤ ਇਹ ਸੀਗੀ, ਉਹ ਜਿਸ ਬੰਦੇ ਨਾਲ ਸਰੀਰਕ ਸੰਬੰਧ ਬਣਾਉਂਦੀ ਸੀਗੀ, ਉਹਦੇ ਨਾਲ ਵੀਡੀਓ ਬਣਾ ਲੈਂਦੀ ਸੀ। ਵੀਡੀਓ ਬਣਾਉਂਦੀ, ਫੋਟੋਆਂ ਖਿੱਚਦੀ, ਮਤਲਬ ਵੀ ਆਪਦੀ ਪਤਾ ਨਹੀਂ ਉਹਦੇ 'ਚ ਕੀ ਇੱਕ ਹਵਸ ਬਾਹਲੀ ਸੀਗੀ ਜਾਂ ਤਾਂ ਤੇ ਜਾਂ ਫਿਰ ਉਹ ਕੁਛ ਨਾ ਕੁਛ ਕਰਨਾ ਚਾਹੁੰਦੀ ਸੀਗੀ। ਫੋਟੋਆਂ ਖਿੱਚ ਕੇ ਰੱਖ ਲੈਂਦੀ, ਵੀਡੀਓ ਬਣਾ ਕੇ ਰੱਖ ਲੈਂਦੀ ਤੇ ਆਪਦੇ ਫੋਨ 'ਚ ਪ੍ਰਾਈਵੇਟ ਫੋਲਡਰ 'ਚ ਪਾ ਕੇ ਰੱਖ ਲੈਂਦੀ। ਹੁਣ ਬਾਹਲਾ ਕੁਛ ਨਜਾਇਜ਼ ਸੰਬੰਧ ਜਿਹੜੇ ਬਾਹਲੇ ਟਾਈਮ ਤੋਂ ਲੁਕੇ ਰਹਿੰਦੇ ਨਹੀਂ, ਅਕਸਰ ਉਹ ਸੁਰਿੰਦਰ ਨੂੰ ਪਤਾ ਲੱਗਣਾ ਹੀ ਸੀਗਾ। ਹੌਲੀ ਹੌਲੀ ਸੁਰਿੰਦਰ ਨੂੰ ਆਪਦੀ ਘਰ ਵਾਲੀ ਤੇ ਸ਼ੱਕ ਹੋਣ ਲੱਗ ਗਿਆ। ਉਹ ਦੇਖਦਾ ਵੀ ਸਾਰਾ ਦਿਨ ਫੋਨ 'ਚ ਬਿਜੀ ਰਹਿੰਦੀ ਹੈਗੀ ਤੇ ਟਾਈਮ ਨਾਲ ਘਰੇ ਨਹੀਂ ਆਉਂਦੀ। ਤੇ ਇੱਕ ਦਿਨ ਉਹਦੇ ਹੱਥ ਫੋਨ ਲੱਗ ਗਿਆ। ਉਹਨੇ ਬਹੁਤ ਟਰਾਈ ਕੀਤਾ ਫੋਨ ਫੋਲਣ ਦੀ, ਉਹਨੂੰ ਇੱਕ ਫੋਲਡਰ ਮਿਲ ਗਿਆ ਪ੍ਰਾਈਵੇਟ ਤੇ ਉਹਦਾ ਲੌਕ ਲੱਗਿਆ ਹੋਇਆ ਸੀਗਾ, ਪਰ ਉਹ 'ਤੇ ਉਹਨੇ ਬਹੁਤ ਲੋਕ ਟਰਾਈ ਕੀਤਾ ਤੇ ਵਾਹਵਾ ਮੱਥਾ ਮਾਰਨ ਤੋਂ ਬਾਅਦ ਉਹਨੇ ਆਪਦੀ ਘਰ ਵਾਲੀ ਦੀ ਜਿਹੜੀ ਡੇਟ ਆਫ ਬਰਥ ਸੀਗੀ ਉਹ ਭਰਤੀ।
ਤੇ ਉਹ ਲੌਕ ਉਹਦਾ ਖੁੱਲ੍ਹ ਗਿਆ। ਜਦੋਂ ਉਹ ਫੋਟੋਆਂ ਦੇਖੀਆਂ ਉਹਨੇ, ਬੰਦੇ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਉਹਨੂੰ ਸਮਝ ਨਾ ਆਵੇ ਮੈਂ ਹੁਣ ਕਰਾਂ ਤੇ ਕਰਾਂ ਕੀ, ਵੀ ਮੈਂ ਤਾਂ ਆਪਦਾ ਜਿਹੜਾ ਸਾਰਾ ਕੁਝ ਲਾ ਕੇ ਜ਼ਮੀਨ ਜਾਇਦਾਦ ਵੇਚ ਕੇ ਬਾਹਰ ਆਇਆ ਸੀਗਾ ਤੇ ਮੈਨੂੰ ਕੀ ਪਤਾ ਸੀ ਜਿਹੜੀ ਮੇਰੀ ਘਰ ਵਾਲੀ ਆ ਉਹ ਇਹੋ ਜਿਹਾ ਕੁਝ ਕਰ ਰਹੀ ਹੈ ਮੇਰੀ ਪਿੱਠ ਪਿੱਛੇ। ਉਹਦੇ ਸਾਹਮਣੇ ਨਿਊਡ ਵੀਡੀਓ, ਉਹਦੇ ਤੇ ਫੋਟੋਆਂ, ਸਾਰਾ ਕੁਝ ਨਗਨ ਅਵਸਥਾ 'ਚ, ਮਤਲਬ ਵੀ ਇੱਕ ਬਹੁਤ ਇਤਰਾਜ਼ਯੋਗ ਹਾਲਤ 'ਚ ਸਰੀਰਕ ਸੰਬੰਧ ਬਣਾਉਂਦੇ ਆਂਦੀਆਂ। ਤੇ ਹੁਣ ਇੱਕ ਘਰ ਵਾਲਾ ਹੁੰਦਾ ਉੱਥੇ ਜਾਂ ਤਾਂ ਉਹਨੂੰ ਕੁੱਟਦਾ ਮਾਰਦਾ, ਪਰ ਨਹੀਂ, ਇੱਥੇ ਉਹਨੇ ਮਤਲਬ ਫੋਨ ਤੇ ਲੋਕ ਲਾਇਆ ਤੇ ਆਪਦੀ ਘਰ ਵਾਲੀ ਨੂੰ ਪੁੱਛਿਆ ਵੀ ਇਹ ਸਭ ਕੁਝ ਕੀ ਚੱਲ ਰਿਹਾ ਹੈਗਾ। ਉਹਦੀ ਘਰ ਵਾਲੀ ਪਹਿਲਾਂ ਤਾਂ ਮੁੱਕਰ ਗਈ। ਉਹਨੂੰ ਇਹ ਸੀਗਾ ਵੀ ਇਹਨੇ ਜਿਹੜੀਆਂ ਫੋਟੋਆਂ ਵੀਡੀਓ ਹਜੇ ਤੱਕ ਨਹੀਂ ਦੇਖੀਆਂ। ਉਹ ਕਹਿੰਦੀ ਉਹ ਤਾਂ ਮੇਰੇ ਬੈਸਟ ਫਰੈਂਡ ਆਉਂਦੇ ਆ ਘਰੇ ਆਪਣੇ, ਤੇ ਵੀ ਉਹ ਸਿਰਫ ਤੇ ਸਿਰਫ ਮੇਰੇ ਬੈਸਟ ਫਰੈਂਡ ਆਏ। ਫਿਰ ਉਹਨੇ ਦਿਖਾਇਆ, ਕਹਿੰਦਾ ਸਭ ਕੁਝ ਬੈਸਟ ਫਰੈਂਡਾਂ ਨਾਲ ਵੀ ਕਰਦੀ ਆ ਤੂੰ। ਤੇ ਉਸ ਤੋਂ ਬਾਅਦ ਉਹ ਕਹਿੰਦੀ ਮੈਂ ਉਹ ਗਲਤੀ ਮੰਨਦੀ ਆ, ਉਹਦੇ ਉਹਦੇ ਪੈਰੀਂ ਪੈ ਗਈ। ਤੇ ਪਰ ਹੁਣ ਇੱਥੇ ਜਿਹੜਾ ਸੁਰਿੰਦਰ ਸੀਗਾ, ਉਹ ਜੇ ਉੱਥੇ ਉਹਨੂੰ ਮਤਲਬ ਛੱਡ ਦਿੰਦਾ ਤਾਂ ਵਧੀਆ ਰਹਿੰਦਾ। ਤੇ ਉਹਨੇ ਸੋਚਿਆ ਚੱਲ ਵੀ ਹੁਣ ਬਾਹਰ ਆਏ ਆ, ਪੈਸਾ ਲੱਗਿਆ, ਵੀ ਇੱਕ ਵਾਰ ਉਹਨੂੰ ਮਾਫ ਕਰ ਦਿੰਦੇ ਆ। ਸੁਰਿੰਦਰ ਨੇ ਆਪਦੀ ਘਰ ਵਾਲੀ ਨੂੰ ਮਾਫ ਕਰਤਾ ਇੱਕ ਵਾਰ। ਉਹਨੂੰ ਇਹ ਸਮਝਾਇਆ ਵੀ ਇਹ ਸਭ ਕੁਝ ਆਪਣੇ ਲਈ ਚੰਗਾ ਨਹੀਂ, ਵੀ ਆਪਾਂ ਸਾਰਾ ਜ਼ਮੀਨ ਜਾਇਦਾਦ ਵੇਚ ਕੇ ਬਾਹਰ ਆਏ ਆ, ਵੀ ਆਪਾਂ ਇੰਨੇ ਤਕੜੇ ਵੀ ਨਹੀਂ ਪਿੱਛੋਂ ਵੀ ਆਪਾਂ ਇੱਥੇ ਰਹਿ ਲਾਂਗੇ, ਤੇ ਵੀ ਆਪਾਂ ਨੂੰ ਇੱਕ ਦੂਜੇ ਦਾ ਸਾਥ ਦੇਣਾ ਪਊਗਾ। ਕੇਰਾਂ ਤਾਂ ਉਹਦੀ ਘਰ ਵਾਲੀ ਮੰਨ ਗਈ। ਫਿਰ ਹੁਣ ਦੋ ਹਜ਼ਾਰ ਦਸ ਤੋਂ ਦੋ ਹਜ਼ਾਰ ਸੋਲਾਂ ਆ ਗਿਆ। ਉਹਨੂੰ ਲੱਗਿਆ ਸੁਰਿੰਦਰ ਨੂੰ ਵੀ ਚਲੋ ਸਾਰਾ ਕੁਝ ਵਧੀਆ, ਛੇ ਸਾਲ ਲੰਘ ਗਏ, ਵੀ ਹੁਣ ਤਾਂ ਜਿਹੜਾ ਉਹਨਾਂ ਦੇ ਬੱਚੇ ਵੀ ਹੋ ਗਏ ਸੀਗੇ, ਸਾਰਾ ਕੁਝ ਸੈੱਟ ਹੋ ਗਿਆ ਸੀਗਾ। ਹੁਣ ਨਾ ਦੋ ਹਜ਼ਾਰ ਸੋਲਾਂ 'ਚ ਇੱਕ ਫਿਰੋਜ਼ਪੁਰ ਤੋਂ ਮੁੰਡਾ ਜਾਂਦਾ ਗਾ ਜਿਹਦਾ ਨਾਮ ਸੀਗਾ ਗੁਰਿੰਦਰ। ਉਹ ਆਪਦਾ ਮਤਲਬ ਫਿਰੋਜ਼ਪੁਰ ਤੋਂ ਇੰਗਲੈਂਡ ਜਾਂਦਾ ਗਾ ਤੇ ਉਹ ਇੰਗਲੈਂਡ ਕੰਮ ਕਿਹਦੇ ਅੰਡਰ ਕਰਦਾ? ਦੇਖੋ ਜਦੋਂ ਸਹਿਯੋਗ ਮਿਲ ਲਿਆ ਹੁਣ ਉਹ ਕੰਮ ਕਰਦਾ ਗਾ ਸੁਰਿੰਦਰ ਦੇ ਅੰਡਰ। ਸੁਰਿੰਦਰ ਤੋਂ ਛੋਟਾ ਸੀਗਾ ਤੇ ਅਠਾਰਾਂ ਉੱਨੀ ਸਾਲ ਦਾ ਮੁੰਡਾ ਸੀਗਾ ਉਹ, ਤੇ ਉਹ ਸੁਰਿੰਦਰ ਕੋਲ ਕੰਮ ਤੇ ਲੱਗ ਜਾਂਦਾ ਗਾ। ਹੌਲੀ ਹੌਲੀ ਸੁਰਿੰਦਰ ਨੂੰ ਇੱਕ ਤਾਂ ਪੰਜਾਬ ਦਾ ਮਤਲਬ ਆਪਣਾਪਨ ਲੱਗਿਆ ਵੀ ਉਹ ਪੰਜਾਬ ਤੋਂ ਮੁੰਡਾ ਸੀਗਾ, ਫਿਰੋਜ਼ਪੁਰ ਤੋਂ ਮੁੰਡਾ ਸੀਗਾ, ਤੇ ਦੂਸਰੀ ਗੱਲ ਵੀ ਉਹ ਇਹ ਛੋਟਾ ਸੀਗਾ ਤੇ ਉਹਦੇ ਨਾਲ ਮਿਲਵਰਤਨ ਵਧੀਆ ਹੋ ਗਿਆ ਸੁਰਿੰਦਰ ਦਾ, ਇੰਨਾ ਜ਼ਿਆਦਾ ਵਧੀਆ ਹੋ ਗਿਆ ਤੇ ਉਹਦਾ ਭਰਾਵਾਂ ਵਰਗਾ ਪਿਆਰ ਹੋ ਗਿਆ। ਤੇ ਉਹ ਆਪਦੇ ਘਰੇ ਲੈ ਕੇ ਆਉਂਦਾ ਸੁਰਿੰਦਰ ਉਹਨੂੰ ਮੁੰਡੇ ਨੂੰ, ਤੇ ਘਰ ਵਾਲੀ ਨਾਲ ਮਿਲਾਇਆ, ਜਿਹੜੀ ਉਹਦੀ ਘਰ ਵਾਲੀ ਸੀਗੀ ਸੁਰਿੰਦਰ ਦੀ, ਉਹਦੇ ਨਾਲ ਮਿਲਾਇਆ ਉਸ ਮੁੰਡੇ ਨੂੰ, ਤੇ ਉਹ ਘਰ ਵਾਲੀ ਵੀ ਉਹਨੂੰ ਭਰਾ ਮੰਨਣ, ਰੱਖੜੀ ਬੰਨ੍ਹਦੀ ਰੱਖੜੀ ਬੰਨ੍ਹਦੀ ਤੇ ਭਰਾ ਮੰਨਦੀ। ਤੇ ਹੁਣ ਇੱਕ ਦਿਨ ਜਦੋਂ ਨਾ ਉਹ ਉਸ ਮੁੰਡੇ ਦਾ ਸਿਰ ਦੁਖਦਾ ਸੀਗਾ, ਮਤਲਬ ਕੋਈ ਬਿਮਾਰ ਸੀਗਾ, ਉਹ ਆਪਦੇ ਅੱਧੀ ਛੁੱਟੀ ਲੈ ਕੇ ਆਏ ਉਸ ਮੁੰਡੇ ਦੇ ਘ ਉਹ ਸੁਰਿੰਦਰ ਦੇ ਘਰੇ ਚਲਾ ਗਿਆ ਜਿੱਥੇ ਉਹ ਰਹਿੰਦਾ ਸੀਗਾ, ਆਪਦੇ ਘਰੇ ਆ ਗਿਆ, ਸਮਝ ਲਓ ਵੀ ਆਪਦੇ ਘਰੇ ਆ ਗਿਆ। ਤੇ ਜਦੋਂ ਉਹਨੇ ਦੇਖਿਆ ਘਰੇ ਆ ਕੇ ਜਿਹੜੀ ਉਹਦੀ ਮਤਲਬ ਵੀ ਮੂੰਹ ਬੋਲੀ ਭੈਣ ਸੀਗੀ, ਸੁਰਿੰਦਰ ਦੀ ਘਰ ਵਾਲੀ ਸੀਗੀ, ਉਹ ਕਿਸੇ ਬੰਦੇ ਨਾਲ ਸਰੀਰਕ ਸੰਬੰਧ ਬਣਾ ਰਹੀ ਸੀ।
ਇਹ ਦੇਖ ਕੇ ਉਹ ਮੁੰਡਾ ਹਿੱਲ ਗਿਆ ਵੀ ਇਹ ਸਭ ਕੁਝ ਕੀ ਹੋ ਗਿਆ, ਵੀ ਜਿਹੜੀ ਮੈਂ ਮੇਰੇ ਰੱਖੜੀ ਬੰਨ੍ਹਦੀ ਸੀਗੀ ਉਹ ਕਿਸੇ ਬੰਦੇ ਨਾਲ ਸੁੱਤੀ ਪਈ ਹੈਗੀ, ਕਿਸੇ ਬੰਦੇ ਨਾਲ ਸਰੀਰਕ ਸੰਬੰਧ ਬਣਾ ਰਹੀ ਹੈਗੀ। ਤੇ ਪਹਿਲਾਂ ਉਹਨੇ ਸੋਚਿਆ ਵੀ ਸੁਰਿੰਦਰ ਨੂੰ ਦੱਸਦਾ, ਫਿਰ ਉਹਨੇ ਸੋਚਿਆ ਵੀ ਜੇ ਮੇਰਾ ਸੁਰਿੰਦਰ ਨੂੰ ਦੱਸਣ ਦਾ ਫਾਇਦਾ ਕੀ ਹੋਣਾ ਗਾ। ਉਹਦੀ ਘਰ ਵਾਲੀ ਨੂੰ ਪੁੱਛਦਾ ਵੀ ਇਹ ਸਭ ਕੁਝ ਕੀ ਚੱਲਦਾ ਗਾ ਸੁਰਿੰਦਰ ਦੀ ਘਰ ਵਾਲੀ ਨੂੰ। ਸੁਰਿੰਦਰ ਦੀ ਘਰ ਵਾਲੀ ਡਰ ਜਾਂਦੀ ਹੈਗੀ ਤੇ ਉਹ ਮੁੰਡੇ ਨੂੰ ਉੱਥੋਂ ਭਜਾ ਦਿੰਦੀ ਹੈ ਜਿਹਦੇ ਨਾਲ ਉਹ ਸਰੀਰਕ ਸੰਬੰਧ ਬਣਾ ਰਹੀ ਸੀ। ਤੇ ਫਿਰ ਹੁਣ ਇੱਥੇ ਜਿਹੜਾ ਮਤਲਬ ਵੀ ਉਹ ਮੁੰਡਾ ਸੀਗਾ ਜਿਹੜਾ ਉਹਨਾਂ ਦੇ ਘਰੇ ਰਹਿੰਦਾ ਸੀਗਾ, ਸੁਰਿੰਦਰ ਦੀ ਘਰ ਵਾਲੀ ਨੂੰ ਇਹ ਇੱਕ ਗੱਲ ਕਹਿੰਦੀ ਹੈ ਵੀ ਜੇ ਤੂੰ ਸੁਰਿੰਦਰ ਨੂੰ ਦੱਸੇਗਾ ਤੇਰਾ ਕੋਈ ਫਾਇਦਾ ਨਹੀਂ, ਸਾਡੇ 'ਚ ਲੜਾਈ ਹੋਣੀ ਹੈ, ਸਾਡੇ 'ਚ ਕਲੇਸ਼ ਹੋਣਾ ਗਾ। ਵੀ ਇਹਦੇ ਨਾਲੋਂ ਚੰਗਾ ਜਿਹੜਾ ਕੁਛ ਤੂੰ ਕਵੇਂਗਾ ਮੈਂ ਉਹ ਸਭ ਕੁਛ ਕਰਨ ਲਈ ਤਿਆਰ ਹਾਂ। ਹੁਣ ਜਿਹੜਾ ਮੁੰਡੇ ਦੀ ਚੜ੍ਹਦੀ ਜਵਾਨੀ ਸੀ ਉਹਦਾ ਮਨ ਵੀ ਭੜਕ ਗਿਆ। ਉਹ ਕਹਿੰਦਾ ਵੀ ਜਿਹੜਾ ਕੁਛ ਤੂੰ ਸ- ਕਰ ਰਹੀ ਸੀ ਉਹ ਸਭ ਕੁਛ ਮੇਰੇ ਨਾਲ ਕਰਨਾ ਪੈਣਾ ਗਾ। ਹੁਣ ਉਹ ਕੀ ਸੁਰਿੰਦਰ ਦੀ ਘਰ ਵਾਲੀ ਤਾਂ ਸਭ ਕੁਛ ਚਾਹੁੰਦੀ ਸੀਗੀ ਤੇ ਉਹਨੂੰ ਕਿੱਥੋਂ ਮਤਲਬ ਬਾਹਰਲਾ ਬੰਦਾ ਸੱਦਣਾ ਪੈਂਦਾ ਸੀਗਾ। ਹੁਣ ਉਹਦੇ ਘਰੋਂ ਹੀ ਬੰਦਾ ਮਿਲ ਗਿਆ ਇੱਕ ਉਹਨੂੰ, ਤੇ ਪਰ ਉਹਨੂੰ ਇਹ ਨਹੀਂ ਸੀਗਾ ਵੀ ਇਹਨੂੰ ਮੈਂ ਭਰਾ ਬਣਾਇਆ ਸੀ, ਮੈਂ ਇਹਦੇ ਰੱਖੜੀ ਬੰਨ੍ਹਦੀ ਸੀਗੀ। ਉਹ ਸਭ ਕੁਛ ਉਹਨਾਂ ਨੇ ਸਾਈਡ ਤੇ ਕਰਤਾ, ਭੈਣ ਭਰਾ ਦਾ ਰਿਸ਼ਤਾ। ਤੇ ਉਸ ਤੋਂ ਬਾਅਦ ਉਹਨਾਂ ਨੇ ਸਰੀਰਕ ਸੰਬੰਧ ਬਣਾਉਣੇ ਸ਼ੁਰੂ ਕਰਤੇ, ਹਰ ਰੋਜ਼ ਸਰੀਰਕ ਸੰਬੰਧ ਬਣਾਉਣੇ, ਕਿਉਂਕਿ ਨਾ ਕਿਸੇ ਨੂੰ ਸ਼ੱਕ ਹੋਣਾ ਸੀਗਾ ਉਸ ਬੰਦੇ ਤੇ, ਤੇ ਨਾ ਹੀ ਕਿਸੇ ਨੂੰ ਉਹ ਉੱਥੇ ਉਸੇ ਘਰੇ ਰਹਿੰਦਾ ਸੀਗਾ, ਭਰਾ ਬਣਾਇਆ ਹੋਇਆ ਸੀਗਾ ਤੇ ਬੜਾ ਸ਼ੱਕ ਵੀ ਨਹੀਂ ਸੀ ਨਾ ਸੁਰਿੰਦਰ ਨੂੰ ਸੀਗਾ। ਪਰ ਅਕਸਰ ਕਹਿੰਦੇ ਹੁੰਦਾ ਇਸ ਕੰਮਾਂ ਦਾ ਨਤੀਜਾ ਅਕਸਰ ਮਾੜਾ ਹੀ ਹੁੰਦਾ ਹੈਗਾ। ਤੇ ਹੁਣ ਇੱਕ ਦਿਨ ਆਉਂਦਾ ਗਾ, ਉਹਨੂੰ ਸੁਰਿੰਦਰ ਨੂੰ ਸ਼ੱਕ ਹੋਣ ਲੱਗ ਗਿਆ ਉਸ ਮੁੰਡੇ ਤੇ, ਗੁਰਿੰਦਰ ਤੇ, ਵੀ ਜਿਹੜਾ ਇਹ ਮੈਂ ਮੁੰਡਾ ਰੱਖਿਆ ਕੰਮ ਤੇ, ਮੈਂ ਆਪਦੇ ਘਰੇ ਰੱਖਿਆ ਉਹਨੂੰ, ਆਪਦਾ ਭਰਾ ਬਣਾ ਕੇ ਰੱਖਿਆ, ਵੀ ਮੈਨੂੰ ਲੱਗਦਾ ਇਹ ਮੇਰੀ ਘਰ ਵਾਲੀ ਨਾਲ ਗਲਤ ਹੈਗਾ। ਤੇ ਹੌਲੀ ਹੌਲੀ ਉਹਦਾ ਪਿੱਛਾ ਕਰਨ ਲੱਗ ਗਿਆ ਤੇ ਇੱਕ ਦਿਨ ਉਹਨੇ ਆਪਦੇ ਅੱਖੀਂ ਦੇਖ ਲਿਆ ਗੁਰਿੰਦਰ ਜਿਹੜਾ ਮੁੰਡਾ ਉਹਨੇ ਰੱਖਿਆ ਸੀ, ਪੁੱਤਾਂ ਵਾਂਗੂ ਪਾਲਿਆ ਸੀ, ਛੋਟਾ ਭਰਾ ਬਣਾਇਆ ਸੀਗਾ, ਉਹ ਹੁਣ ਉਹਦੀ ਘਰ ਵਾਲੀ ਨਾਲ ਸਰੀਰਕ ਸੰਬੰਧ ਬਣਾ ਰਿਹਾ ਸੀਗਾ। ਇਸ ਤੋਂ ਬਾਅਦ ਉਹ ਮੁੰਡੇ ਨੂੰ ਤਾਂ ਉਹ ਸੁਰਿੰਦਰ ਫੜ ਲੈਂਦਾ ਹੈਗਾ ਜਦੋਂ ਰੰਗੇ ਹੱਥੀਂ, ਤੇ ਉਹਨੂੰ ਤਾਂ ਕੱਢ ਦਿੰਦਾ ਹੈਗਾ। ਤੇ ਹੁਣ ਆ ਗਈ ਵਾਰੀ ਜਿਹੜੀ ਉਹਦੀ ਘਰ ਵਾਲੀ ਸੀਗੀ। ਉਹਦੀ ਘਰ ਵਾਲੀ ਕਹਿੰਦੀ ਵੀ ਮੈਂ ਤੈਨੂੰ ਛੱਡਣਾ ਚਾਹੁੰਦੀ ਹੈਗੀ ਤੇ ਵੀ ਮੈਂ ਤੇਰੇ ਨਾਲ ਨਹੀਂ ਰਹਿਣਾ, ਵੀ ਮੈਨੂੰ ਤੇਰੇ ਤੋਂ ਖੁਸ਼ੀ ਨਹੀਂ ਮਿਲਦੀ, ਤੇਰੇ ਤੋਂ ਸੁੱਖ ਨਹੀਂ ਮਿਲਦਾ ਜਿਹੜਾ ਮੈਨੂੰ ਬਾਹਰੋਂ ਮਿਲਦਾ, ਜਿਹੜਾ ਮੈਨੂੰ ਗੁਰਿੰਦਰ ਤੋਂ ਮਿਲਦਾ ਵਾ। ਹੁਣ ਇਹ ਘਰ ਵਾਲੇ ਸੁਣ ਕੇ ਉਹਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਵੀ ਇਹ ਕੀ ਹੋ ਗਿਆ ਮੇਰੇ ਨਾਲ। ਫਿਰ ਉਹ ਪੁੱਛਦਾ ਵੀ ਤੂੰ ਛੇ ਸਾਲ ਵੀ ਬਿਨਾਂ ਉਹ ਤੋਂ ਰਹੀ ਹੈਗੀ। ਉਹ ਦੱਸਦੀ ਕਹਿੰਦੀ ਮੈਂ ਛੇ ਸਾਲ ਤੇਰੀ ਪਿੱਠ ਪਿੱਛੇ ਉਹ ਸਭ ਕੁਝ ਕਰਦੀ ਹੀ ਰਹੀ ਸੀਗੀ। ਫਿਰ ਉਹਨਾਂ 'ਚ ਕਲੇਸ਼ ਵਧਣੇ ਸ਼ੁਰੂ ਹੋ ਗਏ, ਲੜਾਈ ਝਗੜੇ ਸ਼ੁਰੂ ਹੋਣੇ, ਇੱਥੋਂ ਤੱਕ ਲੜਾਈ ਝਗੜੇ ਸ਼ੁਰੂ ਹੋਣੇ, ਜਿਹੜਾ ਸੁਰਿੰਦਰ ਦਾ ਉਹ ਸੁਰਿੰਦਰ ਸੀ ਉਹ ਕੁੱਟਮਾਰ ਵੀ ਕਰਦਾ ਸੀਗਾ। ਤੇ ਇੱਕ ਦਿਨ ਵਾਹਵਾ ਕੁੱਟਮਾਰ ਕੀਤੀ ਉਹਨੇ ਸੁਰਿੰਦਰ ਨੇ ਆਪਦੀ ਘਰ ਵਾਲੀ ਦੀ, ਤੇ ਉਹਨੇ ਸਿੱਧਾ ਪੁਲਿਸ ਸਟੇਸ਼ਨ ਫੋਨ ਕਰਤਾ ਤੇ ਉਹ ਸਾਰੀ ਗੱਲਬਾਤ ਉਹਨੇ ਦੱਸਤੀ। ਫਿਰ ਉਹਨੂੰ ਪੁਲਿਸ ਸੁਰਿੰਦਰ ਨੂੰ ਬੁਲਾਉਂਦੀ ਹੈਗੀ। ਸੁਰਿੰਦਰ ਕਹਿੰਦਾ ਵੀ ਮੈਨੂੰ ਤਾਂ ਇਸ ਜਨਾਨੀ ਤੋਂ ਤਲਾਕ ਚਾਹੀਦਾ। ਫਿਰ ਉਹਨੇ ਸੁਰਿੰਦਰ ਨੇ ਡੇਢ ਕਰੋੜ ਦਾ ਘਰ ਲੈਤਾ ਸੀਗਾ ਉੱਥੇ, ਉਸ ਡੇਢ ਕਰੋੜ ਦੇ ਘਰ ਚੋਂ ਉਹਨੂੰ ਅੱਧਾ ਹਿੱਸਾ ਦੇਣਾ ਪਿਆ ਤੇ ਉਹਨੂੰ ਜਿਹੜੀ ਜ਼ਮੀਨ ਜਾਇਦਾਦ ਬਣਾਈ ਸੀਗੀ ਉਹਦੇ 'ਚ ਅੱਧਾ ਹਿੱਸਾ ਦੇਣਾ ਪਿਆ, ਜਿਹੜਾ ਮਤਲਬ ਵੀ ਕਾਰਾਂ ਮੋਟਰਸਾਈਕਲ ਜੀ ਸਾਰਾ ਕੁਛ ਉਹਨੂੰ ਅੱਧਾ ਹਿੱਸਾ ਦੇਣਾ ਪਿਆ ਉਸ ਬੇਵਫਾ ਜਿਹੜੀ ਸੀਗੀ ਘਰ ਵਾਲੀ ਉਹਦੀ ਉਹਨੂੰ।
ਤੇ ਉਸ ਤੋਂ ਬਾਅਦ ਉਹਨਾਂ ਦੋਵਾਂ ਦਾ ਤਲਾਕ ਹੋ ਜਾਂਦਾ। ਜਿਹੜੇ ਬੱਚੇ ਸੀਗੇ ਉਹ ਸੁਰਿੰਦਰ ਨਾਲ ਰਹਿਣ ਲੱਗ ਜਾਂਦੇ, ਕਿਉਂਕਿ ਉਹਦੀ ਘਰ ਵਾਲੀ ਸੀਗੀ ਜਿਹੜੀ, ਉਹ ਕਹਿੰਦੇ ਉਹਨੇ ਸਾਫ਼ ਇਨਕਾਰ ਕਰਤਾ ਸੀਗਾ ਵੀ ਮੈਂ ਤੇਰੇ ਬੱਚੇ ਨਹੀਂ ਪਾਲ ਸਕਦੀ, ਵੀ ਮੈਂ ਨਹੀਂ ਪਾਲਣੇ ਇਹਨਾਂ ਦੋਵਾਂ ਨੂੰ। ਉਹਨੂੰ ਇਹ ਉਹਨੇ ਇਹ ਨਹੀਂ ਸੋਚਿਆ ਵੀ ਇਹ ਜਿਹੜੇ ਬੱਚੇ ਆ ਮੇਰੇ ਵੀ ਬੱਚੇ ਹੈਗੇ, ਵੀ ਇਕੱਲੇ ਸੁਰਿੰਦਰ ਦੇ ਬੱਚੇ ਨਹੀਂ। ਪਰ ਇੱਥੇ ਕਹਿੰਦੇ ਹੁੰਦੇ ਜਿਸ ਇੱਕ ਬੰਦੇ ਦੇ ਦਿਮਾਗ 'ਚ ਹਵਸ ਭਰੀ ਪੈ ਜਾਏ ਨਾ ਉੱਪਰ ਸਾਰਾ ਕੁਛ ਹੀ ਭੁੱਲ ਜਾਂਦਾ। ਉਸ ਤੋਂ ਬਾਅਦ ਹੁਣ ਅੱਜ ਦੀ ਕਹਾਣੀ ਤਾਂ ਹੁੰਦੀ ਇੱਥੇ ਹੀ ਸਮਾਪਤ, ਤੇ ਅੱਜ ਦੀ ਕਹਾਣੀ ਤਾਂ ਹੁੰਦੀ ਇੱਥੇ ਹੀ ਸਮਾਪਤ। ਉਸ ਘਰ ਵਾਲੀ ਨੂੰ ਉਹਨੇ ਤਲਾਕ ਦਿੱਤਾ ਸੁਰਿੰਦਰ ਨੇ ਤੇ ਆਪਦਾ ਅੱਡ ਰਹਿਣ ਲੱਗ ਗਿਆ। ਤੇ ਉਸ ਤੋਂ ਬਾਅਦ ਸੁਰਿੰਦਰ ਨੇ ਆਪਦੇ ਮਾਂ ਪਿਓ ਉੱਥੇ ਬੁਲਾ ਲਏ ਸੀਗੇ। ਤੇ ਹੁਣ ਪਤਾ ਲੱਗਦਾ ਜਿਹੜੀ ਉਹ ਘਰ ਵਾਲੀ ਸੀਗੀ ਪੈਸਾ ਟਕਾ ਸਾਰਾ ਕੁਝ ਲਈ ਗਈ ਸੀ ਸੁਰਿੰਦਰ ਤੋਂ ਪਹਿਲਾਂ, ਤੇ ਹੁਣ ਉਹੀ ਘਰ ਵਾਲੀ ਜਿਹੜਾ ਮੁੰਡਾ ਰੱਖਿਆ ਸੀ ਸੁਰਿੰਦਰ ਨੇ ਗੁਰਵਿੰਦਰ ਸਿੰਘ, ਉਹਦੇ ਨਾਲ ਵਿਆਹ ਕਰਾ ਲਿਆ ਸੀਗਾ ਉਸ ਘਰ ਵਾਲੀ ਨੇ। ਤੇ ਅੱਜ ਦੀ ਕਹਾਣੀ ਸਿੱਖਣ ਨੂੰ ਬਹੁਤ ਬਹੁਤ ਕੁਝ ਮਿਲਦਾ ਸਿੱਖਣ ਨੂੰ। ਪਹਿਲੀ ਗੱਲ ਤਾਂ ਸਿੱਖਣ ਨੂੰ ਸਾਰਿਆਂ ਨਾਲੋਂ ਵੱਧ ਇਹ ਮਿਲਦੀ ਹੈਗੀ, ਕਿਸੇ ਦੇ ਵੀ ਅੱਖਾਂ ਬੰਦ ਕਰਕੇ ਯਕੀਨ ਨਹੀਂ ਕਰਨਾ ਚਾਹੀਦਾ, ਕਿਸੇ ਤੇ ਭਰੋਸਾ ਨਹੀਂ ਕਰਨਾ ਚਾਹੀਦਾ, ਖਾਸ ਤੌਰ ਤੇ ਅੱਜ ਕੱਲ੍ਹ ਦੀ ਦੁਨੀਆ ਤੇ ਤਾਂ ਬਿਲਕੁਲ ਨਾ ਭਰੋਸਾ ਕਰੋ। ਉਹਨੇ ਸਕਾ ਭਰਾ ਬਣਾ ਉਹਨਾਂ ਆਪਦਾ ਭਰਾ ਬਣਾ ਕੇ ਉਹਦੇ ਨਾਲ ਵਿਆਹ ਕਰਾ ਲਿਆ ਸੀਗਾ, ਤੇ ਇੱਕ ਜਿਹੜਾ ਭਰਾ ਬਣਾਇਆ ਸੀਗਾ ਉਹਨੇ ਵੀ ਸੁਰਿੰਦਰ ਸਿੰਘ ਦਾ ਯਕੀਨ ਤੋੜਿਆ ਤੇ ਉਹਦੀ ਘਰ ਵਾਲੀ ਨੇ ਤਾਂ ਤੋੜਿਆ ਤਾਂ ਤੋੜਿਆ ਹੀ ਸੀਗਾ। ਧੰਨਵਾਦ, ਮਿਲਦੇ ਹਾਂ ਅਗਲੀ ਸਟੋਰੀ 'ਚ। ਜੇ ਕੋਈ ਸਟੋਰੀ ਸਿੱਖਣ ਨੂੰ ਮਿਲਿਆ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤੇ ਤੁਹਾਡੇ ਇੱਕ ਸਬਸਕ੍ਰਾਈਬ ਕਰਕੇ ਮੇਰੀ ਮੋਟੀਵੇਸ਼ਨ ਵੱਧਦੀ ਹੈ ਤੇ ਮੈਂ ਦੋ ਤਿੰਨ ਸਟੋਰੀਆਂ ਹੋਰ ਲੈ ਕੇ ਆਉਂਦਾ ਰਹੂੰਗਾ।